ਹਾਂਜੀ, ਕੀ ਮਸਲਾ ਸਾਰਾ, ਕੀ ਗੱਲਬਾਤ ਹੋਈ ਆ? ਅੱਜ ਦੋਨੇ ਤੁਸੀਂ ਕੈਮਰੇ ਮੂਹਰੇ ਆਏ ਹੋ, ਗੱਲਬਾਤ ਕੀ ਹੋਈ ਆ, ਸਾਰਾ ਮਸਲਾ ਕੀ ਹੋਇਆ?
ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਸਾਡੀ ਨਾ ਵੀਰੇ ਲਵ ਮੈਰਿਜ ਹੋਈ ਆ, ਅਸੀਂ ਕੋਰਟ ਮੈਰਿਜ ਕਰਵਾਈ ਆ ਦੋਨਾਂ ਜਣਿਆਂ ਨੇ। ਤੇ ਹੁਣ ਇਹ ਹੈਗਾ ਵੀ ਪਹਿਲਾਂ ਤਾਂ ਇਹਨੇ ਮੈਨੂੰ ਬਹੁਤ ਕੁਝ ਦੱਸਿਆ ਹਨਾ, ਵੀ ਜਿਵੇਂ ਉਹ ਗੱਲ ਹੈਗੀ ਵੀ ਮੈਂ ਮੁੰਡੇ ਕਹਿੰਦੇ ਹੁੰਦੇ ਆ ਵਿਆਹ ਤੋਂ ਪਹਿਲਾਂ ਤੇਰੇ ਲਈ ਤਾਰੇ ਤੋੜ ਦੂੰ, ਆਹ ਕਰ ਦੂੰ, ਉਹ ਕਰ ਦੂੰ ਹਨਾ। ਬਹੁਤ ਕੁਝ ਇਹਨੇ ਮੈਨੂੰ ਦੱਸਿਆ ਵੀ ਸਾਡੇ ਤਾਂ ਵਧੀਆ ਘਰ ਪਾਇਆ ਹੋਇਆਗਾ, ਆਏ ਆ ਜਿਉਂ ਆ। ਤੇ ਜਦੋਂ ਚਲੋ ਸਾਡਾ ਵਿਆਹ ਹੋ ਗਿਆ, ਮੈਂ ਆਪਦੇ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਜਾ ਕੇ ਇਹਦੇ ਨਾਲ ਵਿਆਹ ਕਰਾ ਲਿਆ। ਤੇ ਹੁਣ ਜਦੋਂ ਇੱਥੇ ਆ ਕੇ ਦੇਖਿਆ ਤੇ ਵੀਰੇ ਉਹਦਾ ਅੱਧ ਵੀ ਨਹੀਂ, ਕੁਝ ਵੀ ਨਹੀਂ ਇੱਥੇ ਇਹਦੇ ਪੱਲੇ।
ਤੁਹਾਨੂੰ ਕੀ ਸੁਪਨੇ ਵਿਖਾਏ ਸੀਗੇ? ਤੁਸੀਂ ਕਹਿੰਦੇ ਸੁਪਨੇ ਵਿਖਾਏ ਸੀ ਮੈਨੂੰ, ਕਿਹੜੇ ਕਿਹੜੇ ਸੁਪਨੇ ਵਿਖਾਏ ਸੀ ਫਿਰ?
ਬਈ ਇਹ ਕਹਿੰਦਾ ਸੀਗਾ ਵੀ ਮੇਰੇ ਵਧੀਆ ਘਰ-ਬਾਰ ਪਾਇਆ ਹੋਇਆ, ਠੀਕ ਆ, ਤੇ ਅਸੀਂ ਦੋ ਭਰਾ ਆਏਗੇ ਤੇ ਮੇਰਾ ਮਾਂ ਪਿਓ ਬਹੁਤ ਵਧੀਆ, ਸਾਰੇ ਤੈਨੂੰ ਵਧੀਆ ਰੱਖਣਗੇ, ਕੋਈ ਇਹੋ ਜੀ ਗੱਲ ਨਹੀਂ। ਮੈਂ ਇਹਨੂੰ ਪਹਿਲਾਂ ਹੀ ਆਖਿਆ ਸੀਗਾ ਵੀ ਕਿਤੇ ਇਹ ਨਾ ਹੋਵੇ ਵੀ ਤੇਰਾ ਮਾਂ ਪਿਓ ਆਪਾਂ ਨੂੰ ਹਨਾ ਵੀ ਘਰੋਂ ਕੱਢ ਦੇ, ਕਿਉਂਕਿ ਬਈ ਮੈਂ ਨਾ ਆਈਲੈਟਸ ਕੀਤਾ ਸੀਗਾ ਤੇ ਮੈਂ ਜਾਣਾ ਸੀ ਬਾਹਰ। ਹੁਣ ਇਹ ਮੈਨੂੰ ਕਹਿੰਦਾ ਵੀ ਮੇਰੇ ਘਰ ਦੇ ਕਹਿੰਦੇ ਵੀ ਅਸੀਂ ਵੀ ਤੇਰਾ ਵੀ ਇਸ ਘਰੇ ਵਿਆਹ ਨਹੀਂ ਕਰਨਾ, ਕਿਉਂਕਿ ਮੇਰਾ ਥੋੜਾ ਜਿਹਾ ਹਨਾ ਵੀ ਮੇਰੇ ਪਰਿਵਾਰ ਵੱਲੋਂ ਮੈਂ ਵੀ ਵਧੀਆ ਸੀਗੇ, ਅਸੀਂ ਸਰਦੇ ਵਰਦੇ ਸੀ ਵਧੀਆ। ਇਹ ਮੈਨੂੰ ਕਹਿੰਦਾ ਜੇ ਤੂੰ ਬਾਹਰ ਜਾ ਵੜੀ, ਤੂੰ ਤਾਂ ਬਾਹਰ ਜਾ ਕੇ ਮੁੱਕਰ ਹੀ ਜਾਵੇਂਗੀ। ਮੈਂ ਇਹਨੂੰ ਆਖਿਆ ਵੀ ਤੈਨੂੰ ਮੈਂ ਬਾਹਰ ਜਾ ਕੇ ਸੱਦ ਲੂੰਗੀ, ਵੀ ਮੈਨੂੰ ਕੇਰਾਂ ਬਾਹਰ ਜਾ ਵੜਨ ਦੇ। ਕਹਿੰਦਾ ਨਹੀਂ, ਇਹ ਮੈਂ ਤਾਂ ਮਰ ਜਾਊਂਗਾ ਤੇਰੇ ਬਿਨਾਂ। ਤੇ ਚਲੋ ਬਈ ਅਸੀਂ ਕੋਰਟ ਮੈਰਿਜ ਕਰਵਾ ਲਈ, ਮੈਂ ਕਮਲੀ ਨੇ ਇਹਦੇ ਮਗਰ ਲੱਗ ਕੇ ਵਿਆਹ ਕਰਾ ਲਿਆ। ਤੇ ਹੁਣ ਜਦੋਂ ਇੱਥੇ ਆਏ, ਇਹਦੇ ਘਰ ਦੇ ਉਦੋਂ ਤਾਂ ਮੰਨ ਗਏ ਵੀ ਇਹ ਤਾਂ ਬਾਹਰ ਲੈ ਜੂਗੀ ਸਾਡੇ ਮੁੰਡੇ ਨੂੰ ਆਉਣ ਸਾਰ, ਠੀਕ ਆ। ਐਂ ਤਾਂ ਪਤਾ ਨਹੀਂ ਸੀ ਵੀ ਉਹਦੇ ਮਾਂ ਪਿਓ ਨੇ ਪੈਸਾ ਲਾਉਣਾ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਬਾਹਰ ਨਹੀਂ ਲੈ ਕੇ ਜਾਂਦੀ, ਵੀ ਇਹ ਤਾਂ ਕੁਝ ਵੀ ਨਹੀਂ ਲੈ ਕੇ ਆਈ, ਵੀ ਆਪ ਹੀ ਆਈ ਆ ਖਾਲੀ ਆਪਦੇ ਘਰੋਂ, ਤੇ ਹੁਣ ਉਹ ਸਾਨੂੰ ਘਰੇ ਵੀ ਨਹੀਂ ਰਹਿਣ ਦਿੰਦੇ।
ਅੱਛਾ, ਤੁਹਾਡੀ ਗੱਲਬਾਤ ਕਿਵੇਂ ਹੋਈ ਸੀ? ਇਹ ਤੁਹਾਡਾ ਇਹ ਇਸ਼ਕ ਜਿਹੜਾ ਮੁਸ਼ਕ ਸੀਗਾ, ਜਦੋਂ ਤੁਹਾਡਾ ਕਿਵੇਂ ਚੱਲਿਆ ਸੀਗਾ, ਤੁਹਾਡਾ ਪਿਆਰ ਕਿਵੇਂ ਹੋਇਆ ਸੀ ਤੁਹਾਡਾ ਇੱਕ ਦੂਜੇ ਨਾਲ?
ਤੇ ਬਈ ਮੈਂ ਪੜ੍ਹਦਾ ਹੁੰਦਾ ਸੀਗਾ, ਸਕੂਲ ਟਾਈਮ ਪੜ੍ਹਦੇ ਹੁੰਦੇ ਸੀਗੇ ਦੋਵੇਂ ਅਸੀਂ, ਤੇ ਮੇਰੇ ਨਾਲ ਦੇ ਪਿੰਡ ਦੀ ਹੁੰਦੀ ਸੀਗੀ, ਤੇ ਉਦੋਂ ਵੀ ਗੱਲਬਾਤ ਹੋ ਗਈ ਸੀਗੀ। ਤੇ ਉਦੋਂ ਗੱਲਬਾਤ ਹੋਈ ਤੇ ਫਿਰ ਇਹਨੂੰ ਮੈਂ ਦੱਸਦਾ ਹੁੰਦਾ ਸੀ ਕਿ ਐਂ ਕਰਕੇ ਕਿ ਮੇਰੀ ਕੋਠੀ ਆ, ਮੇਰੇ ਕੋਲੇ ਕਾਰ ਆ, ਠੀਕ ਆ। ਤੇ ਉਦੋਂ ਬਈ ਮੈਂ ਵੀ ਬਾਹਰ ਜਾਣਾ ਸੀ, ਪਰ ਮੈਂ ਪੜ੍ਹਾਈ 'ਚ ਇੰਨਾ ਹੁਸ਼ਿਆਰ ਹੈ ਨਹੀਂ ਸੀਗਾ ਯਾਰ, ਠੀਕ ਆ। ਤਾਂ ਕਰਕੇ ਮੈਂ ਗੱਪ ਗੁੱਪ ਤਾਂ ਉਦੋਂ ਬਹੁਤ ਮਾਰੇ ਆ, ਤੇ ਪਰ ਮੈਂ ਹੁਣ ਪਛਤਾਉਣਾ। ਹਾਂ, ਮੈਨੂੰ ਐਂ ਸੀਗਾ ਡਰ ਯਾਰ ਬਈ ਇਹ ਜੇ ਬਾਹਰ ਜਾ ਵੜੀ ਕਿ ਮੈਨੂੰ ਛੱਡ ਜੂਗੀ ਹਨਾ, ਕਿ ਮੇਰਾ ਵਿਆਹ ਨਹੀਂ ਹੁੰਦਾ ਸੀ ਯਾਰ, ਉਹ ਕਿ ਕੁੜੀ ਮੈਨੂੰ ਕੋਈ ਪਸੰਦ ਨਹੀਂ ਕਰਦੀ ਸੀ। ਪਰ ਮੈਂ ਡਰ ਡਰ 'ਚ ਇਹਨੂੰ ਗੱਪ ਮਾਰੀ ਗਿਆ, ਮੇਰੇ ਤੋਂ ਸੱਚ ਦੱਸਿਆ ਨਹੀਂ ਗਿਆ, ਤੇ ਇਹ ਵੀ ਗੱਪਾਂ ਤੇ ਉਦੋਂ ਬਈ ਖੜੀ ਰਹੀ।
ਅੱਛਾ, ਫੇਰ ਬਈ?
ਫਿਰ ਬਈ ਬਸ ਇਸੇ ਡਰ ਡਰ 'ਚ ਯਾਰ ਮੈਂ ਇਹਨੂੰ ਗੱਪ ਮਾਰੀ ਗਿਆ, ਠੀਕ ਆ। ਤੇ ਮੇਰੇ ਕੋਲੇ 4 ਰੁਪਏ ਹੁੰਦੇ ਸੀ ਉਦੋਂ ਬਈ, ਇਹਨੂੰ ਮੈਂ ਖਵਾਈ ਗਿਆ ਹਨਾ, ਕਿਤੇ ਸੂਟ ਲੈ ਤਾ, ਕਿਤੇ ਘੁਮਾਉਣ ਫਿਰਾਉਣ ਲੈ ਗਿਆ। ਇੰਨੇ ਨਾਲ ਇਹਨੂੰ ਵੀ ਐਂ ਹੋ ਗਿਆ ਕਿ ਮੈਂ ਘਰੋਂ ਤਕੜਾਂਗਾ। ਇਹਨੇ ਕਿਹੜਾ ਬਈ ਇੱਥੇ ਮੇਰੇ ਘਰੇ ਆ ਕੇ ਵੇਖਿਆ ਜਾਂ ਕੁਛ ਵੀ ਸੀ ਹਨਾ। ਬਸ ਸਕੂਲ ਟਾਈਮ ਸਾਡੀ ਗੱਲ ਚੱਲੀ, ਫਿਰ ਅਸੀਂ ਕਾਲਜ ਬਈ ਇਕੱਠੇ ਲੱਗ ਗਏ ਪੜ੍ਹਨ। ਜਦੋਂ ਸਾਡਾ ਕਾਲਜ ਕੰਪਲੀਟ ਹੋਇਆ ਤੇ ਇਹ ਵੀ ਆਈਲੈਟਸ ਕਰਨ ਲੱਗੀ ਬਈ, ਮੈਂ ਵੀ ਲੱਗ ਗਿਆ। ਚੱਲ ਮੈਂ ਇਹਦੀ ਫਲਾਈ ਚੱਲੀ ਗਈ ਬਈ, ਤੇ ਇਹਦੇ ਬੈਂਡ ਬੂੰਡ ਆ ਗਏ, ਤੇ ਉਦੋਂ ਬਈ ਮੈਂ ਹੋਰ ਡਰ ਗਿਆ ਸੀ।
ਅੱਛਾ, ਤੁਹਾਡਾ ਵਿਆਹ ਕਿਵੇਂ ਹੋਇਆ ਸੀ? ਵੀ ਭੱਜ ਕੇ ਵਿਆਹ ਕਰਵਾਇਆ ਸੀ ਤੁਸੀਂ?
ਬਈ ਪਹਿਲਾਂ ਤਾਂ ਰਿਸ਼ਤਾ ਭੇਜਿਆ ਸੀ ਮੈਂ ਇਹਨਾਂ ਦੇ ਘਰੇ, ਠੀਕ ਆ, ਤੇ ਬਾਅਦ ਚ ਤਾਂ ਭਜਾ ਕੇ ਹੀ ਲਿਆਇਆ ਸੀ ਇਹਨੂੰ ਬਈ ਮੈਂ।
ਕਰਦੇ ਬਈ।
ਬਾਅਦ ਚ ਕਿਵੇਂ? ਪਹਿਲਾਂ ਰਿਸ਼ਤਾ ਭੇਜਿਆ ਸੀਗਾ, ਪਹਿਲਾਂ ਜਿਹੜਾ ਰਿਸ਼ਤਾ ਭੇਜਿਆ ਸੀ ਮੰਨ ਗਏ ਸੀ ਘਰ ਦੇ?
ਨਹੀਂ ਬਈ, ਨਹੀਂ ਮੰਨੇ ਘਰ ਦੇ।
ਅੱਛਾ, ਫਿਰ ਤੁਸੀਂ ਭੱਜਣ ਦਾ ਪਲਾਨ ਬਣਾਇਆ?
ਹਾਂਜੀ ਬਈ, ਫਿਰ ਇਹ ਉਦੋਂ ਤੁਹਾਨੂੰ ਪਤਾ ਇੱਕ ਹਨਾ, ਕੁਛ ਮੇਰਾ ਦਿਮਾਗ ਉਹੋ ਜਿਹਾ ਸੀ, ਮੂਡ ਮੱਤ ਉਹੋ ਜਿਹੀ ਹੁੰਦੀ ਆ, ਕੁਛ ਇਹ ਉਦੋਂ ਲੱਛਣ ਵਾਲੇ ਕਰਦਾ ਸੀਗਾ, ਮੈਂ ਤਾਂ ਮਰ ਜੂੰਗਾ, ਜਿਵੇਂ ਹੁਣ ਮੁੰਡੇ ਕਰਦੇ ਨੇ। ਮੈਂ ਕਹਿੰਦੀ ਇਹ ਸਾਰੀਆਂ ਫੋਕੀਆਂ ਫੜਾਂ ਹੁੰਦੀਆਂ, ਕਿਉਂ ਹੁਣ ਜਦੋਂ ਆ ਕੇ ਹੁਣ ਪਤਾ ਲੱਗਦਾ, ਠੀਕ ਆ, ਗੱਲਾਂ ਦੇ ਵਿੱਚ ਕੁਛ ਵੀ ਨਹੀਂ ਨਿਬੜਿਆ ਜਿਹੜੀਆਂ ਗੱਲਾਂ ਕਹਿੰਦਾ ਸੀਗਾ ਇਹ। ਤੇ ਚਲੋ ਮੈਂ ਆ ਗਈ ਇਹਦੇ ਮਗਰ ਲੱਗ ਕੇ, ਇਹਦੇ ਨਾਲ ਵਿਆਹ ਕਰਾ ਲਿਆ। ਇੱਥੇ ਆ ਕੇ ਹੁਣ ਇਹ ਤਾਂ ਕਹਿੰਦਾ ਸੀ ਮੇਰੀ ਕੋਠੀ ਆ, ਕੋਠੀ ਦਾ ਕੀ, ਇਹਨਾਂ ਦੇ ਦੋ ਕਮਰੇ ਸੀ, ਦੋਨਾਂ ਵਿੱਚੋਂ ਇਹਦੇ ਘਰ ਦੇ ਸਾਨੂੰ ਇੱਕ ਕਮਰਾ ਵੀ ਨਹੀਂ ਦੇਣ ਨੂੰ ਤਿਆਰ।
ਤੇ ਸਾਡੀ ਤਾਂ ਯਾਰ ਬਈ ਉਹੀ ਕੋਠੀ ਹੁੰਦੀ ਆ ਗਰੀਬਾਂ ਦੀ, ਤੈਨੂੰ ਵੀ ਪਤਾ ਹਨਾ ਕਿ ਦੋ ਕਮਰੇ ਸੀ, ਅਸੀਂ ਤਾਂ ਉਸੇ ਨੂੰ ਕੋਠੀ ਕਹਿਣੇ ਆ ਬਈ।
ਅੱਛਾ, ਫਿਰ ਪਹਿਲਾਂ ਕਿਉਂ ਜਿਹੜੇ ਸੁਪਨੇ ਵਿਖਾਏ ਸੀ ਪਹਿਲਾਂ, ਤੂੰ ਪਹਿਲਾਂ ਸੁਪਨੇ ਕਿਹੜੇ ਵਿਖਾਈ ਜਾਂਦਾ ਇਹਨੂੰ ਫਿਰ? ਜਦੋਂ ਤੁਹਾਨੂੰ ਪਤਾ ਵੀ ਤੁਹਾਡੇ ਪੁੱਗਣੇ ਨਹੀਂ ਇਹ ਸੁਪਨੇ, ਫਿਰ ਸੁਪਨੇ ਕਦੋਂ ਵਿਖਾਉਣੇ ਹੁੰਦੇ ਤੁਸੀਂ?
ਤੇ ਬਈ ਯਾਰ ਫਿਰ ਇਹ ਨਾ ਲੱਗਦੀ ਗੱਲਾਂ ਵਿੱਚ ਨਾ ਆਉਂਦੀ ਮੇਰੇ, ਇਹਨੂੰ ਪਤਾ ਹੀ ਸੀ ਕਿ ਮੈਂ ਕਿੰਨੇ ਕੁ ਵਾਲਾਂਗਾ, ਇਹ ਆ ਕੇ ਮਾਰ ਲੈਂਦੀ ਗੇੜਾ ਜਾਂ ਪਿੱਛੇ ਕਿਸੇ ਤੋਂ ਪੁੱਛ ਪੜਤਾਲ ਕਰ ਲੈਂਦੀ। ਮੈਂ ਤਾਂ ਰਿਸ਼ਤਾ ਵੀ ਭੇਜਿਆ ਸੀ ਇਹਨਾਂ ਘਰੇ ਕਿ ਗਾਂਹ ਉਹ ਵੀ ਪਤਾ ਕਰ ਲੈਂਦੇ।
ਜਿਹੜਾ ਤੁਸੀਂ ਪਲਾਨ ਬਣਾਇਆ ਸੀ ਵੀ ਕਿਵੇਂ ਭੱਜੇ ਕਿਵੇਂ ਸੀਗੇ ਤੁਸੀਂ? ਗੋਲੀਆਂ ਜਿਵੇਂ ਆਪਾਂ ਕਹਿੰਦੇ ਆ ਅੱਜ ਕੱਲ੍ਹ ਗੋਲੀਆਂ ਖਵਾ ਦਿੰਦੇ ਆ ਮਾਂ ਪਿਓ ਨੂੰ, ਜਾਂ ਫਿਰ ਸੁੱਤੇ ਪਿਓ ਨੂੰ ਛੱਡ ਕੇ ਭੱਜ ਜਾਂਦੇ ਆ, ਜਾਂ ਆਪਾਂ ਕੋਈ ਇਹੋ ਜਿਹਾ ਸਿਸਟਮ ਕਰਦੇ ਆ ਵੀ ਜਾਂ ਅਸੀਂ ਕਹਿੰਦੇ ਆ ਵੀ ਮੰਡੀ ਜਾਂਦੇ ਆ ਜਾਂ ਸ਼ਹਿਰ ਜਾਂਦੇ ਆ ਉੱਥੋਂ ਭੱਜ ਜਾਣਾ, ਜਾਂ ਕਿਹੜਾ ਪਲਾਨ ਬਣਾਇਆ ਸੀ, ਪਲਾਨ ਕਿਹੜਾ ਬਣਾਇਆ ਸੀ ਤੁਸੀਂ?
ਵੀਰੇ ਇਹੋ ਜਿਹਾ ਤਾਂ ਕੋਈ ਨਹੀਂ ਗੋਲੀਆਂ ਗੋਲੀਆਂ ਵਾਲਾ ਸੀ ਕੋਈ ਕੀਤਾ ਸੀਗਾ। ਮੈਂ ਜਿਵੇਂ ਅਸੀਂ ਇਕੱਠੇ ਲੱਗੇ ਹੋਏ ਸੀ ਕਾਲਜ, ਤੇ ਕਾਲਜ ਦਾ ਕਹਿ ਕੇ ਹੀ ਅਸੀਂ ਆਏ ਸੀਗੇ। ਅਸੀਂ ਕਾਲਜ ਦਾ ਹੀ ਕਹਿ ਕੇ ਆਏ ਸੀਗੇ ਵੀਰੇ ਘਰੋਂ ਵੀ। ਹੁਣ ਜਿਵੇਂ ਇਹ ਵੀ ਕਾਲਜ, ਇੱਕੋ ਕਾਲਜ 'ਚ ਅਸੀਂ ਪੜ੍ਹਦੇ ਸੀਗੇ, ਤੇ ਵੀ ਘਰਦਿਆਂ ਨੂੰ ਆਏ ਸੀ ਵੀ ਕਾਲਜ ਗਏ ਹੋਏ ਹੈਗੇ। ਤੇ ਉਦੋਂ ਬਾਅਦ ਦੇ ਵਿੱਚ ਜਦੋਂ ਮਤਲਬ ਵੀ ਅਸੀਂ ਆ ਗਏ ਵੀ ਫਿਰ ਸ਼ਾਮ ਨੂੰ ਮੈਂ ਘਰੇ ਆਪਦੇ ਫੋਨ ਕਰਤਾ ਸੀਗਾ ਵੀ ਐਂ ਕਰਕੇ ਵੀ ਮੈਂ ਅੱਜ ਘਰੇ ਨਹੀਂ ਆਉਂਦੀ, ਵੀ ਮੈਂ ਦੱਸਤਾ ਸੀਗਾ ਵੀ ਮੈਂ ਵਿਆਹ ਕਰਵਾ ਲਿਆ।
ਅੱਛਾ, ਤੂੰ ਇਹਨੂੰ ਤੂੰ ਵੀ ਉਹੀ ਕਾਲਜ 'ਚ ਪੜ੍ਹਦਾ ਸੀ ਜਿੱਥੇ ਇਹ ਪੜ੍ਹਦੀ ਸੀ?
ਹਾਂ ਬਈ, ਇਕੱਠੇ ਪੜ੍ਹਦੇ ਸੀ।
ਅੱਛਾ, ਤੂੰ ਜਦੋਂ ਇਹਨੂੰ ਲੈ ਕੇ ਗਿਆ ਭਜਾ ਕੇ, ਤੂੰ ਵੀ ਘਰੇ ਫੋਨ ਲਾਇਆ ਸੀਗਾ ਕਿ ਨਹੀਂ ਲਾਇਆ?
ਨਾ ਬਈ, ਘਰੇ ਮੈਂ ਤਾਂ ਨਹੀਂ ਫੋਨ ਫਾਨ ਲਾਇਆ।
ਅੱਛਾ, ਆਪਾਂ ਕੁਝ ਲੈ ਕੇ ਵੀ ਗਏ ਸੀ ਤੁਸੀਂ? ਪੈਸਾ ਪੂਸਾ ਵੀ ਚੋਰੀ ਕੀਤਾ ਹੋਊਗਾ, ਕੁਝ ਗਹਿਣਾ ਗੁਣਾ ਗੱਟਾ?
ਨਹੀਂ ਵੀਰੇ, ਰੌਲਾ ਹੀ ਸਾਰਾ ਉੱਥੇ ਪਿਆ ਨਾ ਵੀ ਮੈਂ ਆਪਦੇ ਘਰੋਂ ਕੁਛ ਚੱਕ ਕੇ ਨਹੀਂ ਲੈ ਕੇ ਆਈ।
ਹੂੰ
ਇਹ ਮੈਨੂੰ ਕਹਿੰਦਾ ਸੀ ਕੋਈ ਨਹੀਂ ਵੀ ਤੂੰ ਖਾਲੀ ਆਈ, ਤੈਨੂੰ ਕੁਛ ਲੈ ਕੇ ਆਉਣ ਦੀ ਲੋੜ ਨਹੀਂਗੀ।
ਹੂੰ।
ਤੇ ਮੈਂ ਆਈ ਇਹਨੂੰ ਕਹਿਤਾ, ਇਹਦੇ ਘਰ ਤੇ ਇਹ ਸਹਿਮਤ ਸੀਗੇ ਪਹਿਲਾਂ ਇਹਦੇ ਨਾਲ, ਉਹ ਕਹਿੰਦੇ ਸੀ ਵੀ ਕੋਈ ਨਹੀਂ ਤੂੰ ਨਾ।
ਅੱਛਾ, ਇਹਦੇ ਜਿਹੜੇ ਤੇਰੇ ਮਤਲਬ ਸਹੁਰਾ ਪਰਿਵਾਰ ਸੀ, ਉਹ ਰਜਾਮੰਦੀ ਸੀ ਇਹਦੇ ਨਾਲ?
ਹਾਂਜੀ, ਉਹ ਪਹਿਲਾਂ ਸਹਿਮਤ ਸੀ, ਉਹਨਾਂ ਨੂੰ ਆਏ ਸੀਗਾ।
ਅੱਛਾ, ਤੂੰ ਜਦੋਂ ਭਜਾ ਕੇ ਲੈ ਕੇ ਆਇਆ, ਸਿੱਧਾ ਇੱਥੇ ਲੈ ਕੇ ਆਇਆ ਤੂੰ ਭਜਾ ਕੇ?
ਨਹੀਂ, ਪਹਿਲਾਂ ਇਹਦੀ ਰਿਸ਼ਤੇਦਾਰੀ ਚ ਲੈ ਕੇ ਗਏ।
ਅੱਛਾ, ਰਿਸ਼ਤੇਦਾਰੀ।
ਨਾ ਬਈ, ਰਿਸ਼ਤੇਦਾਰੀ 'ਚ ਫਿਰਦੇ ਰਹੇ ਅਸੀਂ 15-20 ਦਿਨ।
ਹੂੰ
ਬਾਅਦ ਚੋਂ ਜਦੋਂ ਬਈ ਕਿ ਸਾਰਾ ਹੱਲ ਹੋ ਗਿਆ ਸਾਡਾ ਹਨਾ, ਕਿ ਹੁਣ ਪੁਲਿਸ ਵਾਲੇ ਕਹਿੰਦੇ ਤੁਹਾਨੂੰ ਕੋਈ ਡਰ ਨਹੀਂ, ਸਿਕਿਉਰਿਟੀ ਆ, ਫਿਰ ਬਈ ਮੈਂ 2 ਮਹੀਨਿਆਂ ਬਾਅਦ ਆ ਗਿਆ ਸੀ।
ਹੂੰ। ਅੱਛਾ, ਕੋਰਟ ਮੈਰਿਜ ਕਰਵਾਈ ਤੁਸੀਂ?
ਹਾਂ ਬਈ।
ਕੋਰਟ ਮੈਰਿਜ ਕਿੰਨਾ ਖਰਚਾ ਆਇਆ ਤੁਹਾਡਾ ਫਿਰ?
ਉਹ ਲੱਗ ਗਿਆ ਸੀ ਬਈ ਉਦੋਂ 40,000 ਰੁਪਏ।
40,000 ਰੁਪਏ ਕਿੱਥੋਂ ਲੈ ਕੇ ਆਏ ਸੀ?
ਫੜ ਫੜਾ ਕੇ ਲਾਇਆ ਬਈ।
ਕੀ ਤੋਂ ਫੜਿਆ ਸੀ?
ਉਹਦਾ ਨਾਲ ਦਾ ਲਿਹਾਜੀ ਆ, 10,000 ਰੁਪਏ ਉਹਨੇ ਦਿੱਤਾ ਸੀ।
ਕੀ ਨਾਂ ਉਹਦਾ? ਕੀ ਨਾਂ ਉਹਦਾ?
ਨਾ ਬਈ, ਉਹਦਾ ਹੈਗਾ ਹਰਮਨ ਸਿੰਘ।
ਅੱਛਾ, ਉਹਨੇ ਪੈਸੇ ਦਿੱਤਾ ਸੀ ਤੁਹਾਨੂੰ 40,000 ਰੁਪਏ?
ਨਹੀਂ ਨਹੀਂ, 40,000 ਨਹੀਂ ਬਈ, 10,000 ਰੁਪਏ ਦਿੱਤਾ ਸੀ।
10,000 ਰੁਪਏ ਦਿੱਤਾ ਸੀ।
ਆਈ ਬਾਈ ਕੁਛ ਕਿਸੇ ਤੋਂ ਫੜ ਲਿਆ, ਕੁਛ ਮੈਂ ਆਪਦੀਆਂ ਫਰੈਂਡ ਸਰਕਲ ਚੋਂ ਫੜ ਕੇ
ਹਾਂ।
ਤੂੰ ਵੀ ਕਿਸੇ ਤੋਂ ਫੜਿਆ ਸੀ ਪੈਸਾ?
ਬਸ। ਹਾਂਜੀ, ਆਏ ਆਪਦੇ ਫਰੈਂਡ ਸਰਕਲ ਚੋਂ ਫੜ ਕੇ ਸੀਗਾ ਮੇਰਾ ਫਰੈਂਡ ਸਰਕਲ, ਮਤਲਬ ਆਏ ਕੁੜੀਆਂ ਤੋਂ ਆਏ ਕਿਸੇ ਤੋਂ ਕਿਵੇਂ।
ਤੂੰ ਕਿਹਤੋਂ ਫੜਿਆ ਸੀ ਪੈਸਾ? ਹੂੰ। ਏਦਾਂ ਹੀ ਪੈਸੇ ਇਕੱਠੇ ਕਰਕੇ ਤੁਸੀਂ ਵਿਆਹ ਕਰਵਾਇਆ ਸੀ ਇੱਕ ਦੂਜੇ ਨਾਲ?
ਹਾਂਜੀ, ਵੀ ਅਸੀਂ ਇਹਦੇ ਘਰਦਿਆਂ ਤੋਂ ਵੀ ਕੁਛ ਨਹੀਂ ਲਿਆ, 1 ਰੁਪਈਆ ਨਹੀਂ ਲਿਆ।
ਹੂੰ। ਉਸ ਤੋਂ ਬਾਅਦ ਤੁਸੀਂ ਰਿਸ਼ਤੇਦਾਰੀ 'ਚ ਕਹਿੰਦੇ ਰਹੇ ਸੀਗੇ, ਕਿੱਥੇ ਰਹੇ ਸੀਗੇ?
ਅਸੀਂ ਹੁਸ਼ਿਆਰਪੁਰ ਰਹੇ ਸੀਗੇ ਬਈ।
ਕਿਹਦੇ ਕੋਲ?
ਹੁਸ਼ਿਆਰਪੁਰ ਮਾਸੀ ਹੈ ਬਈ ਮੇਰੀ, ਮਾਸੀ ਕੋਲ ਰਹਿੰਦੇ ਸੀਗੇ।
ਹੂੰ ਹੂੰ ਹੂੰ।
ਉੱਥੇ ਲਾਇਆ 15-20 ਦਿਨ। ਫਿਰ ਜਦੋਂ ਮਾਸੀ ਨਾਲ ਸਾਰੀ ਗੱਲ ਹੋਈ ਹਨਾ, ਫਿਰ ਗਾਂਹ ਦੀਆਂ ਸੈਟਿੰਗ ਕੀਤੀ, ਫਿਰ ਅਸੀਂ ਇੱਥੇ ਆ ਗਏ।
ਤੇ ਮਾਸੀ ਨੇ ਗੁੱਸਾ ਨਹੀਂ ਕੀਤਾ? ਮਾਸੀ ਵੀ ਕਹਿੰਦੀ ਹੋਊਗੀ ਵੀ ਤੁਸੀਂ ਇਹ ਕੀ ਕੰਮ ਕੀਤਾ?
ਨਹੀਂ, ਗੁੱਸਾ ਤਾਂ ਬਈ ਕਰਦੀ ਸੀ, ਉਹਨੂੰ ਵੀ ਪਤਾ ਸੀ ਕਿ ਮੇਰਾ ਕਿਤੇ ਹੁੰਦਾ ਨਹੀਂ ਹਨਾ, ਪਰ ਤਾਂ ਕਰਕੇ ਉਹਨੇ ਵੀ ਕੀ ਬੋਲਣਾ।
ਹੂੰ
ਤੇ ਬਈ ਜਿਹੜੇ ਮਾਸੀ ਦੇ ਜਵਾਕ ਸੀ ਯਾਰ, ਉਹ ਵੀ ਥੋੜੇ ਜਿਹੇ ਖਰਾਬ ਸੀ ਹਨਾ, ਨਸ਼ਾ ਪੱਤਾ ਕਰਦੇ ਸੀ।
ਹੂੰ
ਤੇ ਫਿਰ ਮੈਂ ਬਾਹਲਾ ਟਾਈਮ ਉੱਥੇ ਰਿਹਾ ਨਹੀਂ ਯਾਰ, ਕਿ ਮੈਂ ਆਪਦਾ ਮੌਕਾ ਸੰਭਾਲਿਆ ਤੇ ਅਸੀਂ ਬਈ ਆ ਗਏ ਉੱਥੋਂ ਦੋਵੇਂ।
ਹੂੰ। ਅੱਛਾ, ਫਿਰ ਤੁਸੀਂ ਉੱਥੋਂ ਕਿਵੇਂ ਘਰ, ਪੇਕੇ ਘਰ ਕਿਵੇਂ ਪੇਕੇ ਘਰ ਨੂੰ ਤੁਸੀਂ ਦੱਸਿਆ ਫੋਨ ਲਾ ਕੇ, ਉਹਨਾਂ ਦਾ ਰਿਐਕਸ਼ਨ ਕਿਵੇਂ ਸੀ? ਉਹ ਕੁਝ ਬੋਲੇ ਸੀ ਤੈਨੂੰ?
ਬੋਲਣਾ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਉਸ ਟਾਈਮ ਮਾਂ ਪਿਓ ਤੇ ਕੀ ਬੀਤਦੀ ਹੈ ਹਨਾ। ਬਸ ਮੈਂ ਉਹਨਾਂ ਨੂੰ ਐਂ ਦੱਸਤਾ ਸੀ ਵੀ ਐਵੇਂ ਬਾਹਲਾ ਰੌਲਾ ਪਾਉਣ ਨਾਲੋਂ ਹਨਾ, ਵੀ ਮੈਂ ਫੋਨ ਲਾ ਕੇ ਤਾਂ ਦੱਸਤਾ ਸੀਗਾ ਵੀ ਮੈਂ ਭਈ ਅੱਜ ਘਰੇ ਨਹੀਂ ਆਉਂਦੀ ਗੀ, ਵੀ ਐਂ ਕਰਕੇ ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰਾ ਲਿਆ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ।
ਹੂੰ
ਉਹਨਾਂ ਨੇ ਮੈਨੂੰ ਪਹਿਲਾਂ ਹੀ ਕਹਿਤਾ ਸੀ ਵੀ ਇਹਨਾਂ ਦੇ ਪਰਿਵਾਰ ਜਿਹੜਾ ਹੈਗਾ ਵੀ ਕਿੱਦਾਂ ਦਾ ਗਾ, ਵੀ ਇਹਨਾਂ ਦੇ ਪਰਿਵਾਰ ਦੇ ਵਿੱਚ ਜ਼ਿਆਦਾ ਜਿਹੜੀ ਹੈਗੀ ਇਹਦੀ ਮਾਂ ਦੀ ਚੱਲਦੀ ਆ। ਤੇ ਉਹ ਕਹਿੰਦੇ ਹੁੰਦੇ ਨਾ ਵੀ ਜਿੱਥੇ ਕਹਿੰਦੇ ਬੁੜੀ ਦੀ ਚੱਲਦੀ ਹੋਵੇ ਬੰਦੇ ਨਾਲੋਂ ਜ਼ਿਆਦਾ, ਤੇ ਉਸ ਘਰ ਦੇ ਵਿੱਚ ਫਿਰ ਕਦੇ ਧੀਆਂ ਵਸਦੀਆਂ ਨਹੀਂ ਹੁੰਦੀਆਂ ਜਿਹੜੀਆਂ ਬੇਗਾਨੇ ਘਰੋਂ ਆਈਆਂ ਹੁੰਦੀਆਂ।
ਹੂੰ।
ਤੇ ਤਾਂ ਕਰਕੇ ਵੀ ਮੇਰੇ ਘਰ ਦੇ ਕਹਿੰਦੇ ਸੀ ਵੀ ਉੱਥੇ ਵੀ ਨਹੀਂ ਕਰਨਾ ਆਪਾਂ, ਤਾਂ ਹੀ ਮਨਾ ਕਰਤਾ ਸੀ। ਫਿਰ ਮੈਂ ਦੱਸਤਾ ਸੀ ਵੀ ਮੈਂ ਉਸੇ ਮੁੰਡੇ ਨਾਲ ਹੀ ਵਿਆਹ ਕਰਵਾ ਲਿਆ। ਉਹ ਕਹਿੰਦੇ ਸੀ ਵੀ ਸਾਡੇ ਲਈ ਤੂੰ ਅੱਜ ਤੋਂ ਮਰ ਗਈ, ਵੀ ਤੂੰ ਆਪਦਾ ਤੇਰੇ ਨਾਲ ਜਿਵੇਂ ਮਰਜ਼ੀ ਰੱਖਣ, ਤੈਨੂੰ ਕੁੱਟਣ ਮਾਰਨ, ਪਰ ਇਦੋਂ ਮੁੜ ਕੇ ਸਾਡੇ ਕੰਨੀ ਨਾ ਆਈ।
ਅੱਛਾ, ਜਦੋਂ ਤੁਸੀਂ ਸਹੁਰੇ ਪਰਿਵਾਰ ਘਰ ਪਹੁੰਚੇ ਸੀਗੇ ਹਨਾ, ਤੇ ਉਦੋਂ ਕੀ ਰਿਐਕਸ਼ਨ ਸੀ ਉਹਨਾਂ ਦੇ? ਉਹਨਾਂ ਦੇ ਕੀ ਰਿਐਕਸ਼ਨ ਸੀਗੇ? ਤੁਹਾਨੂੰ ਅਪਣਾ ਲਿਆ ਸੀ ਨਾਲ ਦੀ ਨਾਲ ਕਿ ਉਹਨਾਂ ਦੇ ਛਿੱਤਰਪੋਲਾ ਤੁਹਾਡੇ ਤੇ ਕੀਤਾ ਸੀ?
ਨਾ ਨਾ ਬਈ, ਉਹ ਮੇਰੇ ਘਰ ਦੇ ਤਾਂ ਯਾਰ ਬਹੁਤ ਖੁਸ਼ ਸੀਗੇ ਉਦੋਂ।
ਹੂੰ
ਹਾਂ, ਉਹਨਾਂ ਨੇ ਤਾਂ ਕੁਛ ਨਹੀਂ ਆਖਿਆ, ਬਸ ਉਹਨਾਂ ਨੇ ਆਇਆ ਕਿ ਥੋੜੇ ਦਿਨਾਂ ਬਾਅਦ ਯਾਰ ਬਈ ਮੈਨੂੰ ਅੱਡ ਕਰਤਾ ਸੀ, ਕਿ ਇੱਕ ਕਮਰਾ ਸੀਗਾ ਉਹਦੇ 'ਚ ਬਈ ਮੈਨੂੰ ਇੱਕ ਕਮਰਾ ਉਹਨਾਂ ਨੇ ਦਿੱਤਾ ਸੀ।
ਹੂੰ ਹੂੰ
ਉਹ ਕਹਿੰਦੇ ਆਪਦਾ ਕਮਾ ਖਾ, ਕਿ ਸਾਡੇ ਤੋਂ ਕੋਈ ਆਸ ਨਾ ਰੱਖੀ।
ਹੂੰ। ਬਾਅਦ ਦੇ ਵਿੱਚ ਫੋਨ ਦੀਆਂ ਧਮਕੀਆਂ ਆਉਂਦੀਆਂ ਹੁੰਦੀਆਂ, ਜਿਵੇਂ ਫੋਨ ਦੀਆਂ ਧਮਕੀਆਂ ਵੀ ਆਈਆਂ ਤੁਹਾਨੂੰ ਕਦੇ?
ਹਾਂ ਬਈ, ਇਹਦੇ ਭਰਾ ਫੋਨ ਲਾਉਂਦੇ ਹੁੰਦੇ ਸੀ ਤੇ ਗਾਂਹ ਫੋਨ ਫਾਨ ਆਉਂਦੇ ਸੀ ਇਹਨਾਂ ਦੇ ਰਿਸ਼ਤੇਦਾਰਾਂ ਚੋਂ ਹਨਾ, ਕਿ ਮਾਰ ਦਾਂਗੇ ਤੈਨੂੰ, ਵੱਢ ਦਾਂਗੇ, ਕਿ ਜਿੱਥੇ ਟੱਕਰ ਗਿਆ।
ਹੂੰ
ਤੇ ਇੱਕ ਵਾਰੀ ਤਾਂ ਇਹਦਾ ਭਰਾ ਵੀ ਮੈਨੂੰ ਟੱਕਰ ਵੀ ਗਿਆ ਸੀ।
ਹੂੰ
ਹਾਂ, ਕਿ ਉਦੋਂ ਬਾਅਦ ਉਹ ਕੁਛ ਨਹੀਂ ਬੋਲਿਆ ਮੈਂ ਤਾਂ, ਤੇ ਉਹ ਮੂੰਹ ਪਾਸੇ ਕਰਕੇ ਲੰਘ ਗਿਆ, ਬੋਲਿਆ ਆਪ ਵੀ ਨਹੀਂ ਹਨਾ ਬਈ, ਜਦੋਂ ਅਗਲਾ ਨਹੀਂ ਬੋਲਿਆ ਮੈਂ ਚੁੱਪ ਕਰਕੇ ਮੈਂ ਘਰੇ ਆ ਗਿਆ ਯਾਰ, ਕਿ ਉਹ ਹੁਣ ਤਾਂ ਟਿਕਟ ਗਾ ਉਦੋਂ ਦਾ।
ਹੂੰ। ਦੱਸੀ ਇਹਨੂੰ ਗੱਲ, ਦੱਸੀ ਸੀ ਇਹਨੂੰ ਗੱਲ ਵੀ ਆਹ ਗੱਲ ਹੋਈ?
ਹਾਂ, ਇਹਨੂੰ ਮੈਂ ਦੱਸਿਆ ਸੀ, ਮੈਂ ਕਿਹਾ ਐਂ ਕਰਕੇ ਤੇਰਾ ਭਰਾ ਟੱਕਰਿਆ ਸੀ, ਤੇ ਉਹ ਵੀ ਵਿਚਾਰਾ ਯਾਰ ਐਵੇਂ ਆਖਾਂ ਮੈਨੂੰ ਕੁਛ ਨਹੀਂ ਬੋਲਿਆ ਬਈ, ਜੋ ਗਲਤੀ ਮੇਰੀ ਸੀ ਹਨਾ।
ਹੂੰ। ਅੱਛਾ, ਹੁਣ ਮੈਨੂੰ ਇਹ ਦੱਸ ਗੱਲ ਵੀ ਮੈਂ ਸਵਾਲ ਕਰਦਾ ਕੁੜੀ ਤੈਨੂੰ ਵੀ ਤੂੰ ਜਿਵੇਂ ਤੁਸੀਂ ਕਹਿੰਦੇ ਹੋ ਵੀ ਸਾਡੇ ਲਵ ਮੈਰਿਜ ਹੋਈ ਸੀ, ਸਾਨੂੰ ਇੱਕ ਦੂਜੇ ਨਾਲ ਪਿਆਰ ਸੀਗਾ। ਅੱਛਾ, ਹੁਣ ਕੀ ਚੱਕਰ ਕੀ ਬਣ ਗਿਆ? ਹੁਣ ਤੂੰ ਕਹਿੰਦੀ ਹੈ, ਹੁਣ ਤੂੰ ਕੈਮਰੇ ਮੂਹਰੇ ਕਾਹਤੋਂ ਆਈ ਹੈ? ਹੁਣ ਕੀ ਗੱਲ ਕੀ ਹੋਈ?
ਹੁਣ ਗੱਲ ਆਏ ਆ ਵੀਰੇ ਵੀ ਹੁਣ ਇਹਦੇ ਘਰ ਦੇ ਜਿਹੜੇ ਹੈਗੇ ਆ ਵੀ ਸਾਨੂੰ ਸਾਡਾ ਬਣਦਾ ਹੱਕ ਨਹੀਂ ਦਿੰਦੇ, ਠੀਕ ਹੈ।
ਹੂੰ
ਸਾਨੂੰ ਉਹਨਾਂ ਨੇ ਕੇਰਾਂ ਚਲੋ ਲੋਕੋਂ ਲੱਜੋ, ਪਹਿਲੀ ਗੱਲ ਆ ਉਹ ਮੰਨਦੇ ਹੀ ਨਹੀਂ ਸੀ। ਉਹ ਮੰਨੇ ਇਸ ਕਰਕੇ ਸੀ, ਉਹਨਾਂ ਨੂੰ ਆਏ ਸੀ ਵਧੀਆ ਘਰ ਦੀ ਕੁੜੀ ਲਿਆਇਆ। ਫਿਰ ਦੂਜੀ ਗੱਲ ਉਹਨਾਂ ਨੂੰ ਆਏ ਸੀ ਵੀ ਕੁੜੀ ਨੇ ਬਾਹਰ ਜਾਣਾ, ਆਈਲੈਟਸ ਕੀਤਾ, ਵੀ ਸਾਡੇ ਮੁੰਡੇ ਨੂੰ ਆਉਣ ਸਾਰ ਹੀ ਬਾਹਰ ਲੈ ਜੂ, ਵੀ ਸਾਡੀ ਤਾਂ ਵਧੀਆ ਜ਼ਿੰਦਗੀ ਉਹ ਹੋ ਜੂ ਹਨਾ।
ਹੂੰ
ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹਨੇ ਤਾਂ ਬਾਹਰ ਨਹੀਂ ਜਾਣਾ, ਨਾ ਇਹ ਪੈਸਾ ਧੇਲਾ ਲੈ ਕੇ ਆਈ ਹੈਗੀ ਵੀ ਆਪਦੇ ਘਰੋਂ ਕੋਈ, ਤੇ ਉਦੋਂ ਤੋਂ ਹੀ ਉਹਨਾਂ ਦੇ ਰੰਗ ਢੰਗ ਬਦਲ ਗਏ ਸੀ। ਠੀਕ ਹੈ ਜੀ, ਉਹਨਾਂ ਨੇ ਸਾਨੂੰ ਇੱਕ ਕਮਰਾ ਲੋਕੋ ਲੱਜੋਂ ਕੇਰਾਂ ਪੰਚਾਇਤ ਦੇ ਵਿੱਚ ਇੱਕ ਕਮਰਾ ਦੇਤਾ ਸੀ। ਹੁਣ ਸਾਨੂੰ ਉਹ ਉਸ ਤੋਂ ਵੀ ਆਂਦੇ ਆ ਵੀ ਤੁਸੀਂ ਖਾਲੀ ਜਗ੍ਹਾ ਹੈਗੀ ਉਹਨਾਂ ਦੀ, ਕਹਿੰਦੇ ਵੀ ਖਾਲੀ ਜਗ੍ਹਾ ਪਈ ਆ ਤੇ ਉੱਥੇ ਆਪਦਾ ਘਰ ਪਾ ਲਓ। ਉਹਦੇ ਚੋਂ ਵੀ ਸਾਨੂੰ ਦੋ ਤਿੰਨ ਮਰਲੇ ਦਿੰਦੇ ਆ। ਹੁਣ ਤੁਸੀਂ ਐਂ ਦੱਸੋ ਵੀ ਐਂ ਇਹ ਮੁੰਡਾ ਨਹੀਂਗਾ ਉਹਨਾਂ ਦਾ? ਵੀ ਮੈਂ ਇਸ ਕਰਕੇ ਇਹ ਤਾਂ ਮੈਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਪਾਲਾਂਗੇ, ਹੌਲੀ ਹੌਲੀ ਪਾਲਾਂਗੇ, ਆਪਾਂ ਕਿਰਾਏ ਤੇ ਰਹਿ ਲਾਂਗੇ। ਕਿਉਂ ਰਹਿ ਬਈ? ਇਹਨੂੰ ਵੀ ਜੰਮਿਆ ਉਹਨਾਂ ਨੇ, ਇੱਕ ਭਰਾ ਇਹਦਾ ਹੋਰ ਆ ਵੱਡਾ। ਜਦੋਂ ਇਹਨੂੰ ਜੰਮਿਆ ਤੇ ਫਿਰ ਸਾਡਾ ਵੀ ਤਾਂ ਹੱਕ ਓਨਾ ਹੀ ਬਣਦਾ, ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ। ਹੁਣ ਇਹਨੇ ਮੈਨੂੰ ਪਿੱਛੇ ਜਾਣ ਜੋਕਰੀ ਤਾਂ ਛੱਡਿਆ ਨਹੀਂ, ਤੇ ਫਿਰ ਹੁਣ ਹੱਕ ਦੇ ਲਈ ਤਾਂ ਲੜ ਹੀ ਸਕਦੇ ਆ ਅਸੀਂ।
ਬਈ ਯਾਰ ਹੁਣ ਹੱਕ ਉਹ ਵੀ ਕੀ ਦੇ ਦੇਣ, ਦੋ ਕਮਰੇ, ਇੱਕ ਮੈਨੂੰ ਦੇਤਾ ਯਾਰ, ਇੱਕ ਮੇਰੇ ਵੱਡੇ ਭਰਾ ਦਾ ਹੈਗਾ। ਹੁਣ ਹੱਕ ਸਾਨੂੰ ਦੇਣ ਵੀ ਕੀ ਉਹਦੇ ਚੋਂ?
ਉਹ ਕਮਰਾ ਵੀ ਕੀ ਦਿੱਤਾ? ਉਹ ਹੁਣ ਉਹ ਆਏ ਆਂਦੇ ਆ ਵੀ ਇਹਦੇ ਵਿੱਚ ਹੁਣ ਇੱਕ ਦੇ ਵਿੱਚ ਤਾਂ ਵੱਡਾ ਰਹਿੰਦਾ, ਇਹ ਵੱਡੇ ਨੇ ਤਾਂ ਕੰਮ ਕੀਤਾ।
ਜ਼ਮੀਨ ਵੀ ਆਉਂਦੀ ਹੈ ਤੁਹਾਡੇ ਮਾਂ ਪਿਓ ਨੂੰ?
ਨਾ ਬਈ ਕੁਛ ਨਹੀਂ, ਘਰ ਆ ਇਕੱਲਾ।
ਕੁਛ ਨਹੀਂਗਾ ਬਈ, ਕੁਛ
ਹਾਂ,
ਘਰ ਆ ਬਈ ਇਕੱਲਾ।
ਨਹੀਂਗਾ
ਤੇ ਤੂੰ ਕਿਹੜੇ ਮੂੰਹ ਆ ਗਈ ਫਿਰ ਇੱਥੇ ਵਿਆਹ ਕਰਵਾ ਕੇ?
ਬਈ। ਇਹ ਮੈਨੂੰ ਕਹਿੰਦਾ ਹੁੰਦਾ ਸੀਗਾ, ਮੈਨੂੰ ਕਹਿੰਦਾ ਸੀਗਾ ਵੀ ਆ ਸਾਡੇ ਕੋਠੀ ਪਾਈ ਆ, ਸਾਡੇ ਐਂ ਕਰਕੇ ਜ਼ਮੀਨ ਵਧੀਆ ਹੈਗੀ, ਸਾਡੇ ਇਹ ਆ, ਸਾਡੇ ਉਹ ਆ, ਸਾਡੇ ਆਪ ਦੀ ਗੱਡੀ ਹੈਗੀ।
ਹੂੰ
ਮੇਰਾ ਭਰਾ ਤਾਂ ਇਹ ਕਹਿੰਦਾ ਵੱਡਾ ਟੈਂਕੀ ਚਲਾਉਂਦਾ ਗਾ। ਤੇ ਹੁਣ ਆ ਕੇ ਪਤਾ ਲੱਗਿਆ ਵੀ ਬਸ ਇਹਨਾਂ ਦਾ ਤਾਂ ਉਹੀ ਦੋ ਕਮਰੇ ਆ ਤੇ ਉੱਥੇ ਹੀ ਇੱਕ ਦੂਜੇ ਦੇ ਵਿੱਚ ਲੜ ਲੜ ਬਸ ਮਰੀ ਜਾਂਦੇ ਹੈਗੇ।
ਹੂੰ ਤੈਨੂੰ ਲੱਗਿਆ ਨਹੀਂ ਵੀ ਮੈਂ ਬਹੁਤ ਵੱਡੀ ਗਲਤੀ ਕਰ ਲਈ?
ਬਈ ਮੈਂ ਤਾਂ ਜਿੱਦੇ ਆ ਕੇ ਇਹਨਾਂ ਦੇ ਘਰ ਦੇ ਵਿੱਚ ਪੈਰ ਧਰਿਆ ਨਾ, ਮੇਰਾ ਤਾਂ ਉਦੋਂ ਹੀ ਬਲੱਡ ਘਟ ਗਿਆ ਸੀਗਾ। ਮੈਂ ਆਖਿਆ ਵੀ ਹਾਏ ਆਹ ਕੀ ਹੋ ਗਿਆ, ਵੀ ਇਹ ਤਾਂ ਮੈਨੂੰ ਕੀ ਦੱਸਦਾ ਸੀ ਹਨਾ ਵੀ ਕੀ।
ਹਾਂ।
ਫਿਰ ਹੁਣ ਮੈਂ ਕੁਝ ਕਹਿ ਵੀ ਨਹੀਂ ਸਕਦੀ ਸੀ, ਮੈਂ ਫਿਰ ਵੀ ਮੌਕਾ ਦਿੱਤਾ ਵੀ ਚੱਲ ਕੋਈ ਗੱਲ ਨਹੀਂ। ਹੁਣ ਜਿਹੜਾ ਵੀ
ਅੱਛਾ, ਹੁਣ ਮੈਂ ਤੁਹਾਡੀ ਗੱਲ ਦੋਨਾਂ ਦੀ ਸੁਣ ਲਈ ਹਨਾ, ਵੀ ਤੁਸੀਂ ਅਣਜਾਣਪੁਣੇ ਦੇ ਵਿੱਚ ਜਦੋਂ ਆਪਾਂ ਪਿਆਰ ਕਰ ਲੈਂਦੇ ਹਾਂ ਇੱਕ ਦੂਜੇ ਨੂੰ, ਆਪਾਂ ਕਹਿੰਦੇ ਵੀ ਅਸੀਂ ਇੱਕ ਦੂਜੇ ਬਿਨਾਂ ਨਹੀਂ ਰਹਿ ਸਕਦੇ, ਆਪਾਂ ਵਿਆਹ ਕਰਵਾ ਲੈਂਦੇ ਹਾਂ। ਉਸ ਤੋਂ ਬਾਅਦ ਆਪਾਂ ਨੂੰ ਪਤਾ ਲੱਗਦਾ ਵੀ ਦੁਨੀਆਂਦਾਰੀ ਦੇ ਵਿੱਚ ਕੀ ਸਿਸਟਮ ਚੱਲ ਰਿਹਾ ਹਨਾ। ਉਸ ਤੋਂ ਬਾਅਦ ਟਾਈਮ ਪੈ ਕੇ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਗਲਤੀ ਕੀਤੀ ਹੈ ਜਾਂ ਸਹੀ ਕੀਤਾ ਜਾਂ ਗਲਤ ਕੀਤਾ, ਉਦੋਂ ਆਪਾਂ ਨੂੰ ਪਤਾ ਲੱਗਦਾ ਹਨਾ। ਅੱਛਾ, ਹੁਣ ਤੁਸੀਂ ਇਹ ਦੱਸੋ ਵੀ ਤੁਸੀਂ ਜਿਵੇਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਜਿਵੇਂ ਲਵ ਮੈਰਿਜ ਕਰਵਾ ਲੈਂਦੀਆਂ, ਮੁੰਡੇ ਲਵ ਮੈਰਿਜ ਕਰਵਾ ਲੈਂਦੇ ਆ, ਕੁੜੀ ਨੂੰ ਕੱਢ ਕੇ ਲੈ ਜਾਂਦੇ ਆ ਜਾਂ ਕੁੜੀ ਆਪ ਨਿਕਲ ਜਾਂਦੀ ਹੈ ਕਿਸੇ ਨਾਲ। ਅੱਛਾ, ਉਹ ਸਹੀ ਆ ਕਿ ਗਲਤ ਆ?
ਗਲਤ ਆ ਵੀਰੇ, ਮੈਨੂੰ ਤਾਂ ਐਂ ਲੱਗਦਾ ਜੇ ਮੈਨੂੰ ਕੋਈ ਸਮਝਾਉਣ ਵਾਲਾ ਹੁੰਦਾ ਮੈਂ ਇਹ ਕਦਮ ਨਹੀਂ ਚੁੱਕਣਾ ਸੀਗਾ। ਕਿਉਂਕਿ ਦੇਖੋ ਮਾਂ ਪਿਓ ਆਪਣਾ ਨਾ ਸੋਚ ਸਮਝ ਕੇ ਕਰਦਾ ਆਪਣਾ ਰਿਸ਼ਤਾ। ਜਦੋਂ ਕੋਈ ਗੱਲਬਾਤ ਹੁੰਦੀ ਆ, ਆਪਾਂ ਆਪਦੇ ਮਾਂ ਪਿਓ ਨੂੰ ਦੱਸਣ ਜੋਕਰੇ ਆ। ਹੁਣ ਇਹਨੇ ਮੈਨੂੰ ਜੇ ਇਹੀ ਰਿਸ਼ਤਾ ਮੇਰੇ ਮਾਂ ਪਿਓ ਨੇ ਕੀਤਾ ਹੁੰਦਾ, ਉਹ ਜਾ ਕੇ ਵਿਚੋਲੇ ਦੇ ਗਲ ਗਲਾਵੇਂ ਪਾਉਂਦੇ ਹਨਾ ਹੱਥ ਵੀ ਤੂੰ ਸਾਨੂੰ ਗੱਪ ਕਿਉਂ ਮਾਰਿਆ। ਹੁਣ ਮੈਂ ਆਪਦੀ ਮਰਜ਼ੀ ਨਾਲ ਇਹਦੀਆਂ ਗੱਲਾਂ 'ਚ ਲੱਗ ਕੇ ਆ ਗਈ। ਮੈਨੂੰ ਤਾਂ ਐਂ ਸੀਗਾ ਵੀ ਵਧੀਆ ਕੋਠੀ ਪਾਈ ਆ, ਚੱਲ ਮੈਂ ਆਪਦਾ ਵਧੀਆ ਰੋਟੀ ਪਾਣੀ ਤਾਂ ਬੰਦਾ ਖਾ ਕੇ ਹੀ ਪੈਂਦਾ। ਤੇ ਜੇ ਹੁਣ ਮੈਂ ਨਾ ਮਾਂ ਪਿਓ ਨੂੰ ਕੁਝ ਦੱਸਣ ਜੋਕਰੀ ਆ ਜਾ ਕੇ ਵੀ ਐਂ ਕਰਕੇ ਆਹ ਗੱਲ ਆ, ਤੇ ਨਾ ਹੀ ਮੈਂ ਵਾਪਸ ਮੁੜ ਕੇ ਜਾਣ ਜੋਕਰੀ।
ਨਾ ਉਹਨਾਂ ਰਿਸ਼ਤੇਦਾਰੀਆਂ ਸਾਰੀਆਂ ਖਤਮ।
ਤੇ ਮੇਰੇ ਸਾਰੀਆਂ ਰਿਸ਼ਤੇਦਾਰੀਆਂ ਜਿਹੜੀਆਂ ਹੈਗੀਆਂ ਹੁਣ ਖਤਮ ਹੋ ਗਈਆਂ, ਮੇਰੇ ਮਾਪਿਆਂ ਨਾਲੋਂ, ਭੈਣ ਭਰਾਵਾਂ ਨਾਲੋਂ, ਸਾਰਿਆਂ ਨਾਲ ਟੁੱਟ ਜਾਂਦੀ ਆ ਕੁੜੀ। ਇਸ ਕਰਕੇ ਮੈਨੂੰ ਲੱਗਦਾ ਵੀ ਇਹੋ ਜਿਹਾ ਕਦਮ ਕਦੇ ਨਹੀਂ ਚੁੱਕਣਾ ਚਾਹੀਦਾ, ਆਪਦੇ ਮਾਪਿਆਂ ਦੀ ਮਰਜ਼ੀ ਨਾਲ ਹੀ ਵਿਆਹ ਕਰਾਉਣਾ ਚਾਹੀਦਾ।
ਜੇ ਇਹਨੂੰ ਛੱਡ ਕੇ ਜਾਂਦੇ ਲੋਕ ਕਰੈਕਟਰਲੈਸ ਕਹਿਣਗੇ।
ਤੇ ਨਾਲੇ ਜੇ ਹੁਣ ਮੈਂ ਮੰਨ ਕੇ ਚੱਲੋ ਇਹਨੂੰ ਛੱਡਦੀ ਆ, ਇਹ ਤੋਂ ਹਨਾ ਵੀ ਇਹਨੂੰ ਤਲਾਕ ਲੈਣੀ ਆ, ਇਹਨੂੰ ਛੱਡ ਕੇ ਅੱਗੇ ਵੱਧਦੀ ਆ, ਤਾਂ ਫਿਰ ਲੋਕ ਕਹਿਣਗੇ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਰੈਕਟਰਲੈਸ ਦਾ ਨਾਂ ਦੇ ਦਿੰਦੇ, ਅਗਲਾ ਕਹਿ ਦਿੰਦਾ ਵੀ ਇਹਦਾ ਚਰਿੱਤਰ ਨਹੀਂ ਚੱਜਦਾ ਹਨਾ, ਵੀ ਇਹ ਤਾਂ ਕਰਕੇ ਇਹਨੂੰ ਛੱਡ ਗਈ, ਵੀ ਪਹਿਲਾਂ ਇਹਦੇ ਆ ਗਈ, ਵੀ ਹੁਣ ਗਾਂਹ ਹੋਰ ਟੱਪ ਗਈ। ਘਰੇ ਤਾਂ ਤੁਹਾਨੂੰ ਪਤਾ ਮੈਂ ਜਾਣ ਜੋਕਰੀ ਨਹੀਂ। ਇਸ ਕਰਕੇ ਮੈਨੂੰ ਆਏ ਸੀ ਵੀ
ਅੱਛਾ, ਤੂੰ ਹੁਣ ਇਹਨੂੰ ਛੱਡਣਾ ਚਾਹੁੰਦਾ ਕਿ ਰੱਖਣਾ ਚਾਹੁੰਦਾ ਇਹਨੂੰ?
ਨਾ ਬਈ ਮੈਂ ਤਾਂ ਰੱਖਣਾ ਚਾਹਣਾ ਹੈ।
ਤੇ ਇਹਨੂੰ ਜਿਹੜੇ ਜਿਹੜੇ ਸੁਪਨੇ ਵਿਖਾਏ ਸੀ ਉਹ ਪੂਰੇ ਕਦੋਂ ਕਰੇਂਗਾ ਫਿਰ?
ਪੂਰੇ ਕਰ ਦਾਂਗੇ ਬਈ ਹੌਲੀ ਹੌਲੀ ਯਾਰ।
ਹੂੰ, ਕਦੋਂ?
ਬਸ ਯਾਰ ਮੈਂ ਕਰੀ ਜਾਣਾ ਬਈ ਕੰਮ।
ਜਦੋਂ ਥੋੜਾ ਹੀ ਹੋ ਗਏ ਉਦੋਂ?
ਨਹੀਂ ਯਾਰ, ਹੁਣ ਮਿਹਨਤ ਕਰੀ ਜਾਣਾ ਬਈ, ਹੁਣ ਮਿਹਨਤ ਨਾਲ ਤੈਨੂੰ ਪਤਾ ਘਰ ਦਾ ਖਰਚਾ ਹੀ ਚੱਲਦਾ ਯਾਰ।
ਪਹਿਲਾਂ ਵਿਆਹ ਤੋਂ ਪਹਿਲਾਂ ਆਪਾਂ ਨੂੰ ਜ਼ਿੰਦਗੀ ਬਣਾਉਣੀ ਚਾਹੀਦੀ ਹੈ, ਇਹ ਗੱਲ ਸਹੀ ਹੈ ਕਿ ਗਲਤ? ਪਹਿਲਾਂ ਜ਼ਿੰਦਗੀ ਬਣਾਓ, ਬਾਅਦ ਦੇ ਵਿੱਚ ਜਿਹੜਾ ਕੁਝ ਕਰਨਾ, ਵਿਆਹ ਕਰਾਉਣਾ, ਲਵ ਮੈਰਿਜ ਕਰਾਉਣੀ ਜਾਂ ਅਰੇਂਜ ਮੈਰਿਜ ਕਰਨੀ, ਉਹ ਆਪਣੀ ਮਰਜ਼ੀ ਹੁੰਦੀ ਹੈ ਨਾ। ਪਹਿਲਾਂ ਆਪਾਂ ਨੂੰ ਪਹਿਲਾਂ ਕੁਝ ਬਣਨਾ ਚਾਹੀਦਾ, ਆਪਾਂ ਨੂੰ ਕਮਾਉਣਾ ਚਾਹੀਦਾ ਕੁਛ ਨਾ ਕੁਛ, ਆਪਣਾ ਕੁਛ ਬਣ ਜੇ, ਫਿਰ ਆਪਾਂ ਵਿਆਹ ਕਰਵਾਈਏ, ਫਿਰ ਸੋਹਣੇ ਲੱਗਦੇ ਹਾਂ ਆਪਾਂ ਵਿਆਹ ਕਰਾਉਂਦੇ, ਫਿਰ ਆਪਾਂ ਮਜਬੂਰੀਆਂ ਆਪਣੀਆਂ ਜ਼ਿੰਮੇਵਾਰੀਆਂ ਵੀ ਚੱਕ ਸਕਦੇ ਹਾਂ। ਇਹ ਗੱਲ ਸਹੀ ਹੈ ਕਿ ਗਲਤ?
ਹਾਂਜੀ ਵੀਰੇ।
ਹੂੰ।
ਸਹੀ ਗੱਲ ਆ ਵੀਰੇ।
ਚਲੋ।
ਬਸ ਵੀ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਆ ਵੀ ਮੈਥੋਂ ਜਿਹੜੀ ਗਲਤੀ ਹੋ ਗਈ, ਇਹੋ ਜਿਹੀ ਗਲਤੀ ਕੋਈ ਵੀ ਹੋਰ ਕੁੜੀ ਨਾ ਕਰੇ, ਕਿਉਂਕਿ ਬਹੁਤ ਜ਼ਿੰਦਗੀ ਜਮਾਂ ਦੁੱਭਰ ਹੋ ਜਾਂਦੀ ਆ, ਬੰਦਾ ਨਾ ਗਾਂਹ ਦਾ ਰਹਿੰਦਾ ਨਾ ਪਛਾਂ ਦਾ ਰਹਿੰਦਾ।
ਬਹੁਤ ਬਹੁਤ ਧੰਨਵਾਦ।
Thank you ਵੀਰੇ।